ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਟਰੈਕਟਰ ਨੂੰ ਇੱਕ ਹੋਰ ਨਵੀਂ ਚੀਜ਼ ਲਵਾ ਲਿਆਉਣੀ, ਮੋਡੀਫਾਈ ਕਰਾ ਲਿਆਉਣਾ, ਕਰਾ ਕੇ ਲਿਆਉਣਾ। ਬਸ ਮੂਹਰੇ ਇੱਕ ਆਪਾਂ ਨੇ horn ਲਵਾਉਣੇ ਮੂਹਰੇ, ਤੇ ਚੱਲੀਏ ਲਵਾਈਏ ਟਰੈਕਟਰ ਨੂੰ horn। ਹਾਲੇ ਕੱਲੀ ਪੱਤੀ ਵੈਲਡ ਕਰਾਉਣੀ, horn ਆਪਾਂ ਬਾਅਦ ਚ ਲਵਾਵਾਂਗੇ। Horn ਲਿਆ ਕੇ ਰੱਖੇ ਵੇ ਕਿਉਂਕਿ ਪੱਤੀ ਨੂੰ ਫਿਰ ਰੰਗ ਰੂੰਗ ਕਰਕੇ ਐਨ ਤੁਹਾਨੂੰ ਪਤਾ ਹੀ, ਫਿਰ ਬਾਅਦ ਚ ਪਹਿਲਾਂ horn ਲਾ ਲਏ, ਫਿਰ ਬਾਅਦ ਚ ਰੰਗ ਔਖਾ ਕਰ ਹੁੰਦਾ। ਤੇ ਹੁਣ ਪਹਿਲਾਂ ਲਵਾ ਲਈਏ ਪੱਤੀ। ਚਲੋ ਬਈ, ਅੱਜ ਇੱਕ ਹੋਰ ਨਵੀਂ ਮੋਟੀਵੇਸ਼ਨ ਕਰਨ ਲੱਗੇ ਆ। ਹਾਂਜੀ ਬਾਈ, ਕਿਆ ਕਰਨ ਲੱਗੇ? ਹੈਂ? ਕਿਆ ਕਰਨ ਲੱਗਿਆ? ਅੱਜ ਫੇਰ ਨਵੀਂ ਨਵੀਂ ਚੀਜ਼ ਲਵਾ ਲਿਆਉਣੀ ਅੱਜ ਫੇਰ। ਅੱਛਾ। ਧੋਏ ਦੇ ਕਿੰਨਾ ਚਮਕਦਾ ਟਾਇਰ। ਕਰਦੇ ਕਰਦੇ ਤੇ ਲੋ ਬਈ, ਇੱਧਰ ਲਿਆਂਦਾ ਤੇ ਹੁਣ ਉਰੇ ਲਵਾਉਂਗੇ ਥੱਲੇ। ਚਾਰ horn ਲਿਆਂਦੇ, ਇੱਕ ਦੋ ਤਿੰਨ ਚਾਰ, ਚਾਰ ਲੱਗ ਜਾਣੇ ਮੂਹਰੇ। ਲਾ ਕੇ ਦੇਖਦੇ ਕਿਹੇ ਲੱਗਦੇ ਮੂਹਰੇ।
ਹਾਂ।
ਪੱਕਾ ਦੇਖੋ ਬਈ ਕਿਆ ਡਿਜ਼ਾਈਨ ਬਣਾਇਆ ਹੋਇਆ। ਹੁਣ ਵੀਡੀਓ 'ਚ ਹੌਲੀ ਚੱਲਦਾ ਚੱਲਦਾ, ਹੁਣ ਹਵਾ ਬਹੁਤ ਹੈ, ਉਹ ਤੱਕ ਹਵਾ ਜਾਂਦੀ ਉਹਦੇ 'ਚ। ਹੋ ਗਏ।
ਹਾਂ ਹਾਂ
ਚੌੜੀ ਲਾ ਚੌੜੀ ਲਾਣਾ ਮਾੜੀ ਜੀ, ਇਹਦੀ ਭੈਣ ਲਾਣਾ ਚੌੜੀ ਥੋੜੀ ਇਹਦੀ ਆ ਲਾਣਾ ਚੌੜੀ, ਇਹਦੀ ਸਾਈਡਾਂ ਪਰ ਲਾ ਦੂੰਗੇ।
ਤੂੰ ਦੇਖ ਲੈ। ਹਾਂ, ਦੇਖ ਲੈ ਤੈਨੂੰ ਦੇਖਣਾ ਤੈਨੂੰ ਦੇਖ ਲੈ ਤੂੰ।
ਇਹਦਾ ਸਾਲਾ ਖਾਸਾ ਕੰਮ ਕਰ ਗਿਆ।
ਨਹੀਂ, ਇਹ ਆ ਗਿਆ ਤੇਰਾ। ਇੱਥੇ ਖਤਮ ਹੋ ਗਿਆ horn ਤੇਰਾ। ਉੱਥੇ ਤੇਰਾ horn ਖਤਮ ਹੋ ਗਿਆ ਇੱਕ।
ਇੱਕ
ਹੂੰ।
ਐਡਾ
ਛੇ ਛੇ ਇੰਚ
ਕੀ ਲਾਏ?
ਉਹ ਐਡਾ ਹੀ ਆ ਹੁਣ, ਤੈਨੂੰ ਦਿਖਦਾ ਨਹੀਂ, ਦੇਖਣੇ ਚ ਹਿੱਲ ਗਿਆ।
ਦੋ ਫੁੱਟ ਆ। ਪੁੱਠਾ ਰੱਖ ਕੇ ਦੇਖ, ਪੁੱਠਾ ਰੱਖ ਲਾ, ਦੇਖ ਲੈ ਕਿੱਡਾ ਜਾਣਾ ਆ ਗਿਆ।
ਹੂੰ।
ਬੜੇ ਹੁੰਦੇ ਨਾ, ਆ ਵੀ ਦੇਖਣ ਬਣੀ ਜਗ੍ਹਾ ਥੱਲੇ ਤਾਂ ਘੱਟ ਆ ਸਾਲੇ ਇਹ।
ਉਹ ਮਾਮੇ ਦਾ ਚੁੱਲ੍ਹਾ ਪੈਂਦਾ ਬੜੇ ਹੁੰਦੇ।
ਗੈਪ ਦੇ ਲਾ, ਇੰਨਾ ਗੈਪ ਦੇ ਲਾ ਚ।
ਹੂੰ।
ਇੱਕ ਇੰਚ।
ਇੰਨਾ ਕੁ ਤਾਂ ਗੈਪ ਚਾਹੀਦੀ ਮਾੜਾ ਜਿਹਾ,
ਹੂੰ।
ਦੋ ਫੁੱਟ ਦਾ ਗੈਪ ਤਾਂ ਚਾਹੀਦਾ ਹੀ ਹੈ ਯਾਰ। ਉਹਤੇ ਬਾਅਦ ਆ ਗਿਆ ਤੇਰਾ horn ਇੱਕ ਇੱਥੇ ਇੱਥੇ ਖਤਮ ਕਰ ਇਹਨੂੰ, ਸਾਢੇ ਛੇ ਫੁੱਟ ਕਰਦਾ ਸਾਨੂੰ ਬਾਰ ਵਾਰ ਚਲਾਈ ਜਾਂਦੇ। ਉਹਦਾ ਸਰਾਖ ਆ ਜਾਣਾ ਇਹ ਲੋ। ਉਹਦੇ horn ਆ ਗਿਆ ਫੇਰ ਤੇਰਾ ਇੱਥੇ
ਕਿੰਨਾ ਕੁ?
ਇੰਨੇ ਇੰਨੇ ਬਾਹਰ ਜਾਣੇ ਬਦਲੇ ਤੇ, ਇੰਨਾ ਕੁ ਇੱਧਰ horn, ਇੰਨਾ ਕੁ ਇੱਧਰ ਬਾਹਰ ਜਾਣਾ।
ਥੱਲੇ ਲਾ ਕੇ ਦੇਖੇ।
ਉਹ ਥੱਲੇ ਉੱਪਰ ਕਿਆ ਫਰਕ ਹੈ?
ਥੱਲੇ ਦਾ ਤਾਰ ਤਾਰ ਕੇ ਲਾਉਣੀ ਪੈਣੀ ਥੱਲੇ, ਥੱਲੇ ਤਾਰ ਕੇ ਲਾਉਣੀ ਪੈਣੀ, ਇਹ ਐਂ ਲਾਉਣੀ ਪੈਣੀ ਥੋੜੀ ਜਿਹੀ।
ਸੇਮ ਹੀ ਚੀਜ਼ ਹੈ।
ਇਹ horn ਦਾ
ਉਹ ਕੋਈ ਨਹੀਂ, ਇੰਨੇ ਕੁ ਤਾਂ ਬਾਹਰ ਜਾਣਾ ਹੀ ਹੈ ਥੱਲੇ।
ਹੂੰ।
ਅੰਦਰਲੀ ਸਾਈਡ ਪੱਤੀ ਲਾ ਦੇ ਪਰ ਇੱਥੇ ਇਹਦੇ ਨਾਲ ਵੈਲਡ ਕਰ ਲਓ, ਫਿਰ ਮਾਰਨ ਦਾ ਕੋਈ ਨਹੀਂ।
ਤੰਨਾ ਰੈਸਲ ਨਾਲ ਆਏਗਾ।
ਨਟ ਬੋਲਟ ਕਰ ਦਾਂਗੇ, ਸਰਾਖ ਮਾਰ ਦਾਂਗੇ ਇੱਥੇ, ਪੱਤੀਆਂ ਰਹਿ ਜੇ ਕਰੂੰਗਾ ਖੜਨੀਆਂ ਇਹ ਖੋਲਣਾ ਕੱਲ ਨੂੰ ਇਹ ਹੋਊਗਾ।
ਨਾ ਠੀਕ।
ਮੈਂ ਤਾਂ ਸਰਾਖ ਮਾਰ ਲੈਣੇ, ਹੱਡੀ ਪੱਤੀ ਭੈਣ ਦੀ।
ਐਂਗਲ ਥੋੜੀ ਵਿੱਚ ਪਾ ਦੇ।
ਉਹ ਵਿੱਚ ਥੋੜੇ ਪੈਣੀ ਆ, ਵਿੱਚ ਪਾ ਕੇ ਥੋੜਾ ਸਰਾਖ ਕਿੱਥੇ ਜਾਊਗਾ? ਅੜ ਜਾ ਇੱਕ ਮਿੰਟ। ਵਿੱਚ ਪਾਉਣੀ ਆ ਇਹ ਵਿੱਚ ਪਾ ਗੜਬੜੀ ਨਹੀਂ ਨਾ ਹੋਵੇ। ਜੇ ਹੁਣ ਮੰਨ ਲਾ ਮੈਂ ਵਿੱਚ ਪਾਉਣਾ ਇੱਥੇ, ਇਹਦਾ ਇੱਥੇ ਰਹੇਗਾ।
ਆ ਜੂਗੀ।
horn ਦੇਖਣਾ ਵੀ ਤੇਰਾ ਕਿੱਥੇ ਕੁ ਜਾਂਦਾ, ਨਾ ਪਤਾ ਨੀ ਲੱਗਦਾ। ਠੀਕ ਹੈ, ਇੱਥੇ ਵਿੱਚ ਕਿਹਦੇ ਨਾਲ horn ਠੀਕ ਹੈ ਇੱਥੇ ਦੂਆ horn ਇੱਥੇ ਆ ਯਾਰ।
ਹੂੰ। ਹਾਂ ਠੀਕ ਹੈ।
ਆਹ ਆਹ ਚੱਲ ਇੱਥੇ ਆਉਣਾ ਆਇਆ ਨੇ ਪੰਗਾ ਬਣਾਉਂਦਾ ਜਿਹੜਾ ਬਾਹਰ ਵਾਲਾ horn ਆਉਣਾ, ਇਹਨੇ ਤਾਂ ਬਾਹਰ ਆਉਣਾ ਪੱਤੀ ਨੇ ਜਾਪੇ
ਵਿੱਚ ਨਹੀਂ ਹੈਗੀ, ਆਉਂਦਾ ਏ।
ਵਿੱਚ ਕਿੱਥੇ ਆ ਜੂਗਾ ਇਹ? ਆਹ ਲੰਘ ਗਿਆ ਨਿਸ਼ਾਨ, ਵਿੱਚ ਨਹੀਂ ਆਉਣੀ।
ਹੂੰ।
ਆਹ ਲੰਘ ਗਿਆ horn ਦਾ ਨਿਸ਼ਾਨ, ਉਰੇ ਆ ਗਿਆ horn।
ਹਾਂ,
ਠੀਕ ਆ, ਇੰਨਾ ਕੁ ਤਾਂ ਬਾਹਰ ਵੀ ਇਹਨੇ ਰਹਿਣਾ, ਇੱਥੇ ਬਰਾਬਰ ਜ਼ਰੂਰ ਆ ਜੂਗੀ ਇਹ। ਆਇਆ ਸਾਲੀ ਜੇ ਆ ਗਿਆ horn ਫੜ ਜਾ ਦੋਵੇਂ ਪਾਸੇ ਬਰਾਬਰ ਕਰੂੰਗਾ। ਇੰਨੀ ਇੰਨੀ ਪੱਤੀ ਵੱਢ ਹੋ ਜਾਣੀ, ਇੰਨੀ ਇੰਨੀ ਰਹਿ ਜਾਣੀ ਹੈ, ਬਰਾਬਰ ਵੱਜ ਆ ਜੂਗੀ ਜਾਣੀ ਵੀਰੇ। ਅੰਦਰ ਨਹੀਂ ਆਉਣੀ, ਜੇ ਤੂੰ ਅੰਦਰ ਲਿਆਉਣ ਫਿਰ ਤਾਂ ਅੰਦਰ ਵਾਲਾ ਤਾਂ ਕੰਮ ਖਰਾਬ ਹੋ ਜਾਣਾ ਫਿਰ। ਅੰਦਰ ਲਿਆਂਦੀ ਵੀ horn ਤਾਂ
ਉੱਪਰ ਨੂੰ ਲਾਉਣੇ ਜਸ਼ਨ ਵਾਲੇ ਦੇਖੀ ਕਿੱਦਾਂ ਲੱਗੇ।
ਉਹ ਕਿਸੇ ਦੀ ਕਾਪੀ ਨਹੀਂ ਕਰਨੀ ਹੈਗੀ ਯਾਰ।
ਹੂੰ।
ਆਹੋ ਇੱਥੇ ਹੀ ਆਉਣਾ horn ਨੇ ਤਾਂ। ਚੱਲ ਆਇਆ ਸਰਾਖ ਫਿਰ ਆ ਜਾਣਾ ਚੱਲ ਚੱਲ ਜਾਣਾ ਠੀਕ ਆ, ਅੰਦਰ ਅੰਦਰ ਵੜਨ ਮੇਰੇ
ਹੂੰ।
ਹੂੰ।
ਅੰਦਰ ਅੰਦਰ ਕਰ ਦੂੰਗਾ। ਨਾਲ ਲੱਗਣ ਨਹੀਂ ਹੁੰਦਾ, ਹੋਰ ਕੁਛ ਨਹੀਂ।
ਆਇਆ ਵੇਖ ਲਾ।
ਫਿਰ ਤਾਂ ਐਂਗਲ ਨਾਲ ਚੱਲ ਜਾਣਾ। ਆ ਵੀ ਲਵਾਉਣਾ ਚਾਹੇ ਪੱਤੀ ਬਤਾ ਵੀ ਚੱਲ ਜੂਗੀ।
ਕਿਹੜੀ?
ਇਹਦਾ ਯਾਰ ਰੌਲਾ ਆਪਾਂ ਨੂੰ,
ਤੂੰ ਦੇਖ ਜਾ, ਐਂਗਲ ਲਾ ਦੇ ਵੀ ਵਧੀਆ ਲੱਗੇ।
ਇਹਦਾ ਯਾਰ ਰੌਲਾ ਯਾਰ, ਜਦ ਅੰਦਰ ਵੈਲਡਿੰਗ ਹੋਊਗੀ ਇਹਦਾ ਕੀ ਚੱਕਰ ਫਿਰ?
ਬਸ ਠੀਕ ਆ, ਜਿੱਦਾਂ ਤੈਨੂੰ
ਟੇਢੀ ਜਿੱਧਰ ਮਰਜ਼ੀ ਨੂੰ ਕਰਦੀ ਨਹੀਂ, ਐਂਗਲ ਦਾ ਕੋਈ ਰੌਲਾ ਨਹੀਂ ਆਪਾਂ ਨੂੰ।
ਜਿੱਦਾਂ ਤੈਨੂੰ ਠੀਕ ਲੱਗਦਾ।
ਇਹਨੇ ਕਿਹੜੇ ਕਿਤੇ ਜਾਣਾ, ਇਹਦੇ ਵੀ ਕੋਈ ਵਜਨ ਪੈਣਾ ਗਲੀ ਤੋਂ।
ਹੂੰ।
ਲਾ ਦੇ ਜਿੱਕਣਾ ਤੇਰਾ ਜੀ ਕਰਦਾ।
ਹਾਂ, ਜੇ ਹੁਣ ਟੋਜਨ ਟੂਜਨ ਲਵਾਉਂਗਾ ਫਿਰ ਤਾਂ ਜਿਹੜੀ ਮਰਜ਼ੀ ਐਂਗਲ ਲਾਊਗਾ, ਚੱਕੇ ਰੋਕੀ ਉਹ। ਹੂੰ ਜਾਂ ਹੁਣ ਅੰਦਰ ਅੰਦਰ ਕੱਢਣਾ ਬਾਹਰ ਦਿਖਾ ਲਿਆ। ਨਿਸ਼ਾਨ ਲਾ ਕੇ ਚੱਕਦੀ ਕੰਮ ਤੇਰਾ, ਨਿਸ਼ਾਨ ਤਾਂ ਲੱਗੇ ਵੀ ਆ।
ਹੂੰ
ਸਰਾਖ ਮਾਰ ਲਿਆ ਮੈਨੂੰ ਸਾਲੀ ਫਿਰ ਸੈਂਟਰ ਕਰਕੇ ਸਾਰੀ ਤਾਂ ਸਰਾਖ ਮਾਰ ਲਿਆ ਮੈंने। ਬਾਅਦ ਚ ਵੜ ਦਾਂਗੇ ਦਵੱਲੇ ਤੇ ਦੇਖ ਕੇ, ਜਿੱਥੇ ਜਿੱਥੇ ਨਿਸ਼ਾਨ ਲਾਏ ਉੱਥੇ ਤੇ ਵੜ ਦਾਂਗੇ ਸੈਂਟਰ ਕਰਕੇ। ਸੈਂਟਰ ਪੰਜ ਚਾਰ ਬੱਟਾ ਲਾਉਣਾ ਇੱਥੇ ਮਾਰ ਕੇ ਨਿਸ਼ਾਨ ਵੜ ਦੇਣੇ।
ਆ ਗਏ ਬਈ ਫਿੱਟ।
ਪਤਾ ਨਹੀਂ ਹਲੇ ਕੁਛ ਨਹੀਂ ਸਮਝ ਲੱਗਦਾ, ਜਦ ਤੱਕ ਲੱਗਦੇ ਨਹੀਂ ਹੈਗੇ।
ਜਦ ਤੱਕ ਤਸੱਲੀ ਆਉਂਗੀ ਲੱਗੇ ਦੇ ਬਾਅਦ। ਗਰਮ ਹੋਇਆ ਤਾਂ
ਹੂੰ ਖਰਾਬ ਹੋ ਜਾਣਾ ਬਰਤਨ। ਪਹਿਲਾਂ ਇੱਕ ਪਾ ਕੇ ਦੇਖ ਵੀ ਪੈਂਦਾ ਇਹ ਚ। ਹਾਂਜੀ,
ਆ ਗਿਆ,
ਮੈਂ ਠੀਕ ਹੈ, ਇਹਦੇ ਨਾਲ ਸਰ ਜਾਣਾ, ਆਹੀ ਮਾਰ ਦਿੰਦੇ ਆ। ਚੱਲ ਪਾਪਾ ਦਾ ਕੀ ਕਰਨਾ ਆ? ਚੱਲ ਤੂੰ ਕਹਿੰਦਾ ਪੱਤੀ ਹੋਰ ਲਾ ਦੇ ਜੀ। ਚਲੋ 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 ਭਾਈ,
ਵੱਢਦੇ ਹੁਣ ਆਹ
ਕਿਆ ਬਾਹਰ ਜਾ ਕੇ ਵੱਢੂ
ਆ ਗਿਆ ਨਾ ਪੱਤੀ
ਲੱਗ ਗਈ ਵੀਡੀਓ ਬਣਾ ਤੇ ਲਾ ਦੇ, ਮੈਂ ਤੂੰ ਝਾੜੂ ਲਾਉਂਗਾ ਯਾਰ।
ਜਾਂਦਾ ਪਿੱਛੇ ਵੀ ਆਉਂਦਾ ਵੀ ਨਾਲ ਲੱਗਦਾ।
ਉੱਪਰ ਲੱਗਣਾ।
ਯਾਰ ਮੇਰੇ ਖੁੱਲੇ ਕਰੇ ਇੱਕਣਾ ਉਹ ਥੱਲੇ ਇੱਧਰ ਸੁਣ ਲੈ, ਕਿਹੜਾ ਮੇਰੇ ਪੁਲਿਸ ਵਾਲੇ ਨੇ ਖੋਲੇ ਬੜੇ ਹੁਣ।
ਹੂੰ ਹੂੰ
ਮੈਂ ਲਵਾਏ ਭੈਣ ਚੋਦ ਨੇ ਉੱਤੇ ਘੇਰ ਲਿਆ,
ਹੋਰ ਅੱਗੇ ਨੂੰ ਥੋੜੀ ਜਿਹਾ ਚੱਲ ਜਾਣਾ ਬਸ, ਠੀਕ ਆ ਉਰੇ ਯਾਰ।
ਉੱਤੇ ਘੇਰ ਲਿਆ ਮੈਨੂੰ ਸਾਲਿਆਂ ਨੇ।
ਪੱਤੀਆਂ ਬਣਾ ਲਵਾਂ ਤੇਰੀ, ਸਾਰੇ ਟੰਗ ਦੂੰਗਾ ਠੀਕ ਹੈ।
ਦੋ ਬੱਤੀਆਂ ਬਣਾ ਲੈ
ਅੱਗੇ ਗੱਲ ਜੇ ਪਿੱਛੇ ਗੱਲ ਹੀ, ਮੈਂ ਇੰਨੇ ਕੁਛ ਨਹੀਂ ਹੈਗਾ ਚੱਕਰ। ਉਹ ਤਾਂ ਐਂ ਦੇਖਣਾ ਆਪਣਾ ਡਿਸਾਈਡ ਕਰਨਾ, ਠੀਕ ਨਹੀਂ?
ਉਧਰਲੇ ਗਰਮੀ ਲੱਗਦੀ ਕਿਹੜੀ
ਪਿੱਛੇ ਕਰਨੀ ਕਿ ਅੱਗੇ ਨਹੀਂ? ਪਿੱਛੇ ਗੱਲ ਪੱਤੀ ਪਿੱਛੇ ਪਾ ਦਈਏ, ਮੈਂ ਕਹਿੰਦਾ ਨਾ ਪਿੱਛੇ ਲੋਟ ਆ।
ਇਹ ਪਤਾ ਤੌਰ ਆਉਂਦੀ ਮੂਰੇ ਜ਼ਿਆਦਾ ਅੱਗੇ ਆ ਜਾਣਾ ਨਾ।
ਤੇਲ ਰਹਿੰਦਾ ਜੀ।
ਓਕੇ ਉਹ
ਉਹ ਟੋਪੀ ਵਾਲੀ ਬਣਾਈ ਸੀ ਆਪਾਂ ਨੂੰ ਲੈ ਕੇ ਆਏ ਆ।
ਆ ਕਹਿੰਦਾ
ਟੋਪੀ ਵਾਲੀ
ਬਾਅਦ ਤੋਂ ਨਾ ਚੈੱਕ ਕਰਦਾ, ਬਾਅਦ ਕੱਟ ਦਿਆ ਕਰੋ।
ਹਾਂਜੀ, ਚੈੱਕ ਪੇਮੈਂਟ ਹੋ ਗਈ ਤਾਂ ਬਿੱਲ ਨਹੀਂ ਮਿਲਦਾ, ਬਿੱਲ ਦੇ ਦੋ ਕੱਟ ਕੇ, ਬਿੱਲ ਪਤਾ ਨਹੀਂ ਕਿੱਧਰ ਗਿਆ।
ਇਹ ਇਹਦਾ ਮਾਲ
ਹਾਂਜੀ, ਇਹਨੂੰ ਪਾਸ ਲੈ ਜਾਣਾ।
ਬਿਲਕੁਲ ਤੇ
ਅੱਛਾ, ਉਹ ਚੜ ਗਿਆ। ਦੇਸੀ ਨਟ ਲੈ ਕੇ ਨਾ, ਮੈਂ ਦੂਈ ਟੋਪੀ ਚੜਾ ਲਈ, ਚਾਹੇ ਖੜ ਜਾਂਦੀ ਹੈ ਓਰੀਜਨਲ ਵਾਲੀ। ਹਾਂ ਹਾਂ,
ਆਏ ਕਰੀ ਇਹਨੂੰ ਮੋਟੇ ਫਿੱਟ ਕਰਾ ਲਈ।
ਦੇਖੀਏ ਚਾਲ ਢਾਲ ਕਿਆ ਕਹਿੰਦੀ ਨੇ, ਕੱਸ ਲਈਏ ਮਾੜਾ ਜਿਹਾ। ਲੈ ਫੜ, ਇਹ ਚਾਬੀ ਲੈ। ਮੈਂ
ਕੋਈ ਢਾਈ ਮਿੰਟ ਤੇ ਗਿਆ ਹਜ਼ਾਰ।
ਇੱਕ ਆਈ ਸੱਤ ਸੌ ਇੱਟ ਦੀ ਉਹ ਉਹਦੀ ਸਤਾਈ ਅਠਾਈ ਲੱਖ ਪੇਮੈਂਟ। ਦੋ ਜਣੇ ਕੌਣ ਫੜੂਗਾ ਇਹਨੂੰ?
ਫੜੀ ਯਾਰ ਬਾਈ, ਇੱਧਰ
ਕਿੱਧਰ ਫੜੀਏ?
ਹੁਣ ਤਾਂ ਖੜ ਕੇ ਦੇਖਣਾ ਪਹਿਲਾਂ।
ਫੜੀ। ਹਾਂ,
ਲੈ ਤੂੰ ਇੱਧਰ ਫੜ ਲੈ। ਮੈਂ ਕਿਹਾ ਯਾਰ ਇਹਨੂੰ ਦਿਖਾ ਦਿਓ ਪਹਿਲਾਂ ਇੱਕ ਵਾਰੀ ਸਿੱਧੇ ਵਿੰਗੇ ਜਿਹੇ ਕਰਕੇ। ਚੱਕ ਲਓ ਮੂੰਹ ਜਿਹਾ ਉੱਪਰ ਨੂੰ,
ਉਹਦੇ ਸਾਈਡ ਓਏ।
ਉੱਪਰ ਨੂੰ ਚੱਕ ਲੈ ਮੂੰਹ।
ਹਾਂ, ਸਿੱਧੇ ਕਰਦੇ ਆ ਤੁਸੀਂ।
ਖੜ ਖੜਾ ਬਾਈ, ਖੜ ਜਾ।
ਥੱਲੇ ਕਰਨੇ
ਉੱਪਰ ਨੂੰ ਕਰੋ,
ਮੂੰਹ ਨਾ ਵੱਟ ਉੱਪਰ
ਵਿੱਚ ਰੱਖ ਮਾੜੇ।
ਉੱਪਰ ਨੂੰ, ਉੱਪਰ ਨੂੰ ਘੁਮਾਉਣੇ ਆ ਇਹ।
ਨੂੰ, ਉੱਪਰ ਨੂੰ, ਉੱਪਰ ਉੱਪਰ ਨੂੰ ਐਂ ਵੱਟ ਲਓ।
ਕਦੇ ਸਮਝਦੇ ਨਹੀਂ ਹੈਗੇ ਯਾਰ ਬੰਦੇ।
ਹਾਂ, ਕਿਆ
ਐਂ ਘੁਮਾਉਣੇ।
ਇਹ ਆਏ।
ਕਿਆ ਐਂ ਬਣਾਉਣੇ।
ਖੜ ਜਾ, ਚਾਲਾ ਪਿੱਛੇ ਲੈ ਗਿਆ ਇਹ ਮਹਿਕ।
ਉੱਪਰ ਬੱਤੀ ਲੱਗਦੀ ਹੈ, ਬੈਲਟ ਹੋ ਜੂਗੀ।
ਬੱਤੀ ਛੋਟੀ ਬੈਲਟ ਹੋ ਜੂਗੀ ਯਾਰ।
ਅੰਦਰ ਵੈਲਡ, ਅੰਦਰ ਅੰਦਰ ਵੈਲਡ ਹੋ ਜਾਣੀ।
ਬਦੂ ਲੈ ਅੱਖਾਂ ਟੇਢੇ ਰੱਖ।
ਬਲਾ ਟੰਕਾ ਉੱਪਰ ਵੱਲ ਲਾਉਣੇ ਜਾਂਦਾ ਰੱਬ ਨੂੰ ਲਾਉਣੇ।
ਉਹ ਥੋੜੇ ਚੱਕੀ
ਠੀਕ ਆ। ਔਰ
ਠੀਕ ਆ,
ਬਹੁਤ ਵਧੀਆ।
ਬਰਾਬਰ ਲਾ ਲਈ ਹੁਣ ਦੋਹਾਂ ਸਾਈਡ ਦੇਖ ਕੇ।
ਬਰਾਬਰ ਤਾਂ ਲੱਗ ਜੂਗਾ।
ਰਾਜ ਕਰਕੇ ਉੱਪਰ ਲਾਉਣਾ।
ਉਹ ਗਰਮੀ ਲੱਗ ਜਾਏ ਕਿ ਤੇਰੇ ਤੇਰੇ ਮੂਹਰੇ
ਦੇਖ ਲਈ ਹੁਣ।
ਤਾਂ ਦੇਖਣਾ, ਮੈਂ ਨੀ ਦੇਖਣਾ ਲੱਗੀ ਤਾਂ।
ਨਾ ਨਾ ਬਸ। ਹਾਂ ਹਾਂ,
ਬਰਾਬਰ ਠੀਕ ਹੈ ਇਹ।
ਥੋੜੇ ਉੱਪਰ।
ਰਾੜ ਜਾਂ ਮਿਲਣਾ
ਗਾੜੀ ਆ ਉਹ ਤੇ ਵਧੀਆ ਹੈ।
ਆ ਦੰਦ ਲਾ ਲੈਣੇ।
ਖੋਲ ਖੋਲ ਖੋਲ, ਪੱਕੇ ਕਰਾਂ ਇਹਨੂੰ। ਇਹਦਾ ਬੱਤੀ ਟੁੱਟ ਕੇ ਕਰੀ ਜਾਣੀ।
ਚੱਲ ਮੈਂ ਆ ਜਾ।
ਇੱਕ ਮਿੰਟ ਟੰਕਾ।
ਪਤਾ ਮੈਂ ਪਤਾ ਯਾਰ ਸਾਹ ਬਾਬਾ ਕੀ ਹੈ।
ਹੂੰ
ਤੁਹਾਡੇ ਥੋੜੀ ਜਿਹੀ ਜਿਹੜਾ ਨਿੱਕਾ ਤੁਸੀਂ ਮਾਮਲਾ ਦਿੱਤਾ ਹੈ।
ਚੱਲਦਾ ਲਿਆ ਉਹਨਾਂ ਨੇ।
ਪਤਾ।
ਚਲੋ ਬਈ, ਪੱਤੀ ਮੂਹਰੇ ਵੈਲਡ ਕਰਾ ਲਈ। ਹੁਣ ਹੋਰ ਨੂੰ ਘਰ ਜਾ ਕੇ ਦੇਖੂਗੇ, ਤਿੰਨ ਚਾਰ ਦਿਨ ਤੱਕ ਲਾਉਂਗੇ। ਹਲੇ ਸੈਟਿੰਗ ਨਹੀਂ ਕਰੂੰਗਾ ਨਾ, ਰੰਗ ਰੂੰਗ ਕਰਕੇ ਛੱਡੂਗੇ ਐਨ, ਕਿਉਂਕਿ ਬਿਨਾਂ ਰੰਗ ਕਰੇ ਤਾਂ ਸੋਹਣੀ ਨਹੀਂ ਨਾ ਲੱਗਣੀ ਥੱਲੇ ਕਰੀ ਵੀ। ਚਲੋ ਬਾਈ, ਆ ਬਣੀ ਚੱਲ ਬਾਈ।